ਇੱਕ ਗੱਲ ਮੈਂ ਹੋਰ ਕਹਾਂਗਾ ਕਿ ਅਜੀਤ ਸਿੰਘ ਜੀ ਨੇ ਕਿਹਾ ਕਿ ਪੰਜਾਬੀ ਸਾਡੀ ਭਾਸ਼ਾ ਜਿਹੜੀ ਹੈ ਲਾਗੂ ਨਹੀਂ ਹੋਈ। ਮੈਨੂੰ ਇੱਕ ਗੱਲ ਦਾ ਅਫਸੋਸ ਵੀ ਹੈ ਕਿ ਗਵਰਨਰ ਸਾਹਿਬ ਨੇ ਘੱਟੋ ਘੱਟ ਚਾਰ ਵਾਰ ਅਨਾਉਂਸਮੈਂਟ ਕੀਤੀ ਕਿ ਪੰਜਾਬੀ ਭਾਸ਼ਾ ਲਾਗੂ ਹੋ ਜਾਏਗੀ, ਪਰ ਅੱਜ ਤੱਕ ਉਹ ਸਾਡੇ ਸਮਾਜ ਨੂੰ ਕੁਝ ਨਹੀਂ ਦੇ ਸਕੇ। ਅਸੀਂ ਸਮਝਦੇ ਹਾਂ ਕਿ ਸਾਡੇ ਨਾਲ ਇੱਕ ਬਹੁਤ ਵੱਡਾ ਵਿਤਕਰਾ ਹੈ। ਜਾਂ ਤੇ ਕਹੋ ਤੇ ਜਾਂ ਨਾ ਕਹੋ। ਜੇ ਕਹਿਣਾ ਤੇ ਉਹਦੇ ਤੇ ਪਹਿਰਾ ਦਿਓ, ਤੇ ਜੇ ਨਹੀਂ ਕਹਿਣਾ ਤੇ ਮੁਸ਼ਕਲ ਕਹੋ ਕਿ ਅਸੀਂ ਨਹੀਂ ਕਰ ਸਕਦੇ, ਤਾਂ ਕਿ ਅਸੀਂ ਵਾਰ-ਵਾਰ ਤੁਹਾਡੇ ਕੋਲ ਮੰਗ ਹੀ ਨਾ ਰੱਖੀਏ। ਇਹਨਾਂ ਗੱਲਾਂ ਦੇ ਉੱਤੇ ਘੱਟੋ ਘੱਟ ਧਿਆਨ ਦੇਣਾ। ਰਕੇਸ਼ ਜੀ ਵੀ ਇੱਥੇ ਆਏ, ਇਹਨਾਂ ਨੇ ਵੀ ਕਈ ਵਾਰੀ ਆਖਿਆ, ਭਾਈ ਜ਼ਰੂਰ ਅਸੀਂ ਕਰਾਂਗੇ, ਪਰ ਇਹਨਾਂ ਦੀ ਗੱਲ ਵੀ ਨਹੀਂ ਸੁਣੀ ਗਈ। ਪਰ ਉਹਨਾਂ ਨੂੰ ਜਦੋਂ ਵੀ ਕਿਸੇ ਨਾਲ ਵਾਅਦਾ ਕਰਨਾ, ਮੈਂ ਤੇ ਉਹ ਗੱਲ ਦੇ ਉੱਤੇ ਵਿਸ਼ਵਾਸ ਰੱਖਦਾ, ਜਿਹੜਾ ਵਾਅਦਾ ਕਰਨਾ ਤੇ ਉਸ ਨੂੰ ਪੂਰਾ ਕਰਨਾ, ਨਹੀਂ ਤਾਂ ਵਾਅਦਾ ਹੀ ਕਰਨਾ ਛੱਡ ਦੇਣਾ ਚਾਹੀਦਾ। ਤੋ ਤੀਜੀ ਗੱਲ ਜ਼ਰੂਰ ਕਹਾਂਗਾ ਕਿ ਸਤਸੰਗੀਓ, ਯਤਨ ਕਰੋ, ਆਪ ਆਪਣੇ ਧਰਮ ਦੇ ਵਿੱਚ ਪਰਪੱਕਤਾ ਦਾ ਪਹਿਰਾ ਦਿਓ, ਕਿਉਂਕਿ ਬਾਣੀ ਤੇ ਬਾਣਾ ਹੀ ਸਾਡਾ ਮੂਲ ਹੈ। ਇਹਨਾਂ ਮੂਲ ਜਿਹੜਾ ਹੈ, ਜਿਸ ਬੰਦਾ ਮੂਲ ਨਾਲੋਂ ਟੁੱਟ ਜਾਂਦਾ ਹੈ, ਉਹ ਪੇੜ ਦਾ ਨਾ ਫੁੱਲ ਰਹਿੰਦਾ ਤੇ ਨਾ ਫਲ ਰਹਿੰਦਾ। ਇਸ ਵਾਸਤੇ ਜਦੋਂ ਤੱਕ ਸਿੱਖੀ ਪਰਪੱਕ ਹੈ ਤੇ ਸਾਡਾ ਜੀਵਨ ਵੀ ਪਰਪੱਕ ਹੈ। ਤੇ ਜੇ ਅਸੀਂ ਜੀਵਨ ਵਿੱਚ ਪਰਪੱਕਤਾ ਰਹਿਣਾ ਹੈ, ਬਾਣੀ ਤੇ ਬਾਣੇ ਦੇ ਹਮੇਸ਼ਾ ਧਾਰਨੀ ਬਣੇ ਰਹਿਣਾ ਹੈ। ਨੌਜਵਾਨ ਸਮੂਹ ਜੋ ਸਾਡੇ ਅਫੀਸਰ ਸਾਹਿਬਾਨ ਵੀ ਇੱਥੇ ਆਏ ਨੇ, ਉਹਨਾਂ ਨੂੰ ਵੀ ਕਹਾਂਗਾ, ਭਾਈ ਸਾਰਾ ਕੰਮ ਜਿਹੜਾ ਹੈ ਸਾਰੇ ਧਰਮ ਦੇ ਆਧਾਰ ਤੇ ਇੱਕ ਚਲੋ, ਸਾਰਿਆਂ ਨਾਲ ਇਨਸਾਫ ਹੋਣਾ ਚਾਹੀਦਾ ਹੈ, ਕਿਸੇ ਨਾਲ ਬੇਇਨਸਾਫੀ ਨਾ ਹੋਵੇ, ਕਿਉਂਕਿ ਇਨਸਾਨ ਸਾਰਿਆਂ ਨੇ, ਰੱਬ ਨੇ ਇੱਕ ਹੀ ਇਨਸਾਨ ਬਣਾਇਆ ਹੈ। ਇੱਕੋ ਮਨੁੱਖ ਨਾਲ ਰੱਬ ਦਾ ਇੱਕੋ ਹੀ ਹੈ ਸਾਰਿਆਂ ਦਾ, ਪਰ ਸਾਰਿਆਂ ਨਾਲ ਇਨਸਾਫ ਕਰਨਾ ਤੁਹਾਡਾ ਫਰਜ਼ ਹੈ। ਕਿਸੇ ਨੂੰ ਵੱਧ ਨਹੀਂ ਕਰਨਾ, ਕਿਸੇ ਨੂੰ ਘੱਟ ਨਹੀਂ ਕਰਨਾ। ਆਪ ਵੀ ਗੁਰੂ ਦੇ ਨਾਲ ਜੁੜੇ ਹੋ ਤੇ ਸਾਰਿਆਂ ਨਾਲ ਗੁਰੂ ਦਾ ਜੋ ਮਿਸ਼ਨ ਹੈ, ਉਹ ਮਿਸ਼ਨ ਨੂੰ ਹਮੇਸ਼ਾ ਚੇਤੇ ਰੱਖਣਾ ਹੈ। ਤਾਂ ਮੈਂ ਫਿਰ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦੇਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।